ਸਾਡਾ ਜਿਹੜਾ ਇੱਕ ਮਸਲਾ ਵਾ, ਜਿਹੜਾ ਜਿੱਥੇ ਇਹ ਕੁਦਰਤੀ ਆਫਤ ਆ, ਉੱਥੇ ਇਹ ਆਫਤ ਜਿੱਥੇ ਡੈਮਾਂ ਤੇ ਲੱਗੇ ਪ੍ਰਬੰਧਕ ਜਿਹੜੇ ਆ ਉਹਨਾਂ ਦੀ ਸਾਨੂੰ ਪੈ ਰਹੀ ਆ, ਉੱਥੇ ਇੱਕ ਸਾਡੇ ਸਾਹਮਣੇ ਡੇਰਾ ਬਿਆਸ ਰਾਧਾ ਸੁਆਮੀ ਹੈ, ਉਹਨਾਂ ਵੱਲੋਂ ਜਿਹੜੇ ਦਰਿਆ ਵਿੱਚ ਗੈਰ ਕਾਨੂੰਨੀ ਤੇ ਗੈਰ ਕੁਦਰਤੀ ਬੰਨ੍ਹ ਲਗਾ ਕੇ ਦਰਿਆ ਦਾ ਵਹਾਅ ਜਿਹੜਾ ਵਾ ਉਹ ਜ਼ਿਲ੍ਹਾ ਕਪੂਰਥਲਾ ਵਾਲੀ ਸਾਈਡ ਨੂੰ ਕਰਨ ਦੇ ਨਾਲ ਸਾਰਾ ਪਾਣੀ ਜਿਹੜਾ ਉਹ ਸਾਡੇ ਇਸ ਧੁੱਸੀ ਬੰਨ੍ਹ ਦੇ ਨਾਲ ਆ ਕੇ ਲੱਗ ਚੁੱਕਾ ਸੀਗਾ, ਜਿਸ ਕਰਕੇ ਜਿੱਥੇ ਸਾਡੀਆਂ ਫਸਲਾਂ ਤਾਂ ਜ਼ਿਆਦਾ ਖਰਾਬ ਹੋਈਆਂ, ਉੱਥੇ ਹੁਣ ਸਾਨੂੰ ਇਹ ਡਰ ਸਤਾ ਰਿਹਾ ਸੀਗਾ ਕਿ ਕਿਤੇ ਇਹ ਜਿਹੜਾ ਪਾਣੀ ਬੰਨ੍ਹ ਦੇ ਨਾਲ ਲੱਗ ਗਿਆ, ਇਹ ਬੰਨ੍ਹ ਟੁੱਟ ਕੇ ਸਾਡੇ ਸਾਰੇ ਜ਼ਿਲ੍ਹੇ ਨੂੰ ਨਾ ਮਾਰ ਕਰ ਦੇਵੇ, ਕਿਉਂਕਿ ਫਸਲਾਂ ਤਾਂ ਜਾ ਚੁੱਕੀਆਂ ਸੀ। ਅਸੀਂ ਡਰਦੇ ਸੀਗੇ ਕਿਤੇ ਇਹ ਨਾ ਹੋਵੇ ਸਾਡੇ ਘਰ ਵੀ ਬਰਬਾਦ ਹੋ ਜਾਣ। ਇਸ ਕਰਕੇ ਸਾਡਾ ਇੱਕ ਮਸਲਾ ਜਿਹੜਾ ਬਹੁਤ ਪੁਰਾਣਾ ਚੱਲ ਰਿਹਾ ਡੇਰਾ ਦੇ ਖਿਲਾਫ, ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿੱਚ ਬੰਨ੍ਹ ਲਗਾ ਕੇ ਹੌਲੀ-ਹੌਲੀ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ। ਉਹ ਅਦਾਲਤ ਵਿੱਚ, ਮਾਨਯੋਗ ਅਦਾਲਤਾਂ 'ਚ ਕੇਸ ਵੀ ਚੱਲ ਰਹੇ ਆ। ਅਸੀਂ ਪ੍ਰਸ਼ਾਸਨ ਤੱਕ ਵੀ ਉਹਦੀ ਪਹੁੰਚ ਕਰ ਚੁੱਕੇ ਹਾਂ। ਪਰੰਤੂ ਇਹ ਜਿਹੜਾ ਮਸਲਾ ਵਾ, ਇਹ ਐਡਾ ਕੁ ਵੱਡਾ ਵਾ ਕਿ ਕਿਸੇ ਥੋੜ੍ਹੇ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਇਸ ਕਰਕੇ ਅਸੀਂ ਆਪਣੇ ਹਲਕੇ ਦੀਆਂ ਸਾਰੀਆਂ ਯੂਨੀਅਨਾਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਆਓ ਆਪਾਂ ਰਲ ਮਿਲ ਕੇ ਇੱਕ ਲੋਕ ਲਹਿਰ ਬਣਾ ਕੇ ਇਸ ਮਸਲੇ ਨੂੰ ਹੱਲ ਕਰਵਾਈਏ ਤੇ ਆਪਣੇ ਲੋਕਾਂ ਦੀ ਜਿਹੜੀ ਵੱਡੀ ਆਫਤ ਵੱਜ ਰਹੀ ਆ, ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਤਹਿਸ ਨਹਿਸ ਹੋ ਰਹੀਆਂ, ਉਹਨਾਂ ਨੂੰ ਬਚਾਇਆ ਜਾਵੇ। ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ ਬੀਕੇਯੂ ਕਾਦੀਆਂ ਤੋਂ, ਉਹਨਾਂ ਨੇ ਇੱਕ ਵੱਡੇ ਕਾਫਲੇ ਵਿੱਚ ਆਣ ਕੇ ਸਾਡੇ ਸ਼ਮੂਲੀਅਤ ਕੀਤੀ ਆ ਔਰ ਆਪਣੇ ਵਿਚਾਰ ਰੱਖੇ ਆ ਔਰ ਸਾਰਿਆਂ ਨੇ ਇਹ ਫੈਸਲਾ ਇਸ ਮੀਟਿੰਗ ਵਿੱਚ ਕੀਤਾ ਕਿ ਆਪਾਂ ਰਲ ਮਿਲ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਪੂਰੇ ਹਲਕੇ ਦੇ ਕਿਸਾਨ ਵੀਰਾਂ ਨੂੰ ਔਰ ਇਨਸਾਨੀਅਤ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇਸ ਮਸਲੇ ਬਾਰੇ ਜਾਗਰੂਕ ਕਰੀਏ, ਉਹਨਾਂ ਨੂੰ ਆਪਣੇ ਨਾਲ ਤੋਰੀਏ, ਉਹਨਾਂ ਨੂੰ ਆਪਣਾ ਦੁੱਖ ਦੱਸੀਏ। ਉਸ ਤੋਂ ਬਾਅਦ ਵੱਡੇ ਲੈਵਲ ਤੇ ਆਪਾਂ ਸਾਰੀਆਂ ਯੂਨੀਅਨਾਂ ਨੂੰ ਬੇਨਤੀ ਕਰਕੇ ਇਸ ਮਸਲੇ ਨੂੰ ਵੱਡੇ ਲੈਵਲ ਤੇ ਉਠਾ ਕੇ ਕੋਸ਼ਿਸ਼ ਕਰੀਏ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਸੈਂਟਰ ਸਰਕਾਰ ਤੱਕ ਜਾਵੇ ਔਰ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਦਈਏ ਕਿ ਇਹ ਜਿਹੜਾ ਮਸਲਾ ਹੱਲ ਹੋ ਜੇ ਔਰ ਸਾਡੀ ਜਿਹੜੀ ਜ਼ਮੀਨ ਹੈ ਉਹ ਬਚ ਸਕੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਹ ਨਾ ਕਹਿ ਸਕਣ ਕਿ ਸਾਡੇ ਬਜ਼ੁਰਗਾਂ ਨੇ ਕੋਈ ਹਮਲਾ ਨਹੀਂ ਕੀਤਾ, ਕੋਈ ਹਮਲਾ ਨਹੀਂ ਮਾਰਿਆ, ਤਾਂ ਕਿ ਇਹ ਜ਼ਮੀਨਾਂ ਨੂੰ ਬਚਾਇਆ ਜਾ ਸਕੇ, ਕਿਉਂਕਿ ਜ਼ਮੀਨ ਤੋਂ ਬਿਨਾਂ ਜੱਟ ਦਾ ਜਿਹੜਾ ਹੈ, ਕਿਸਾਨ ਦਾ ਜਿਹੜਾ ਹੈ, ਕੋਈ ਰਹਿਣ ਸਹਿਣ ਨਹੀਂ ਹੈ। ਇਸ ਕਰਕੇ ਸਾਰਿਆਂ ਨੇ ਅੱਜ ਬੜੇ ਪਿਆਰ ਨਾਲ ਔਰ ਇੱਕ ਫੈਸਲੇ ਤੇ ਪਹੁੰਚੇ ਆ ਕਿ ਸਭ ਤੋਂ ਪਹਿਲਾਂ ਆਪਾਂ ਇਕੱਤਰ ਹੋ ਕੇ ਸਾਰੇ ਹਲਕੇ ਨੂੰ ਜਗਾ ਕੇ ਆਪਣੇ ਨਾਲ ਤੋਰ ਕੇ ਫਿਰ ਆਪਣੇ ਕੌਮੀ ਪ੍ਰਧਾਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ ਉਹ ਦਿੱਤਾ ਜਾਊਗਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੰਗਤ ਨੇ ਜਿਹੜਾ ਉਪਰਾਲਾ ਕੀਤਾ, ਅੱਜ ਆ ਦੇਖਿਆ ਤੁਸੀਂ ਪਾਣੀ ਦੀ ਹਮਾਰ ਕਰਕੇ ਜ਼ਿਆਦਾ ਆਪਾਂ ਇਸ ਕਰਕੇ ਇਕੱਠ ਕੀਤਾ ਅੱਜ ਸਾਰੀਆਂ ਜਥੇਬੰਦੀਆਂ ਦੇ ਨਾਲ, ਸੰਯੁਕਤ ਮੋਰਚੇ ਵੱਲੋਂ ਵੀ। ਜਿਹੜਾ ਬਿਆਸ ਨੇ ਆਪਾਂ ਨੂੰ ਧੱਕਾ ਕਰ ਰਿਹਾ, ਉਹਦੇ ਦਸਵੰਧ ਆਪਾਂ ਥੋੜ੍ਹਾ ਕੁ ਬੋਲਣਾ। ਭਾਈ ਜੇਕਰ ਉਹ ਸਾਡਾ ਕੇਸ ਚੱਲ ਰਿਹਾ, ਜੇ ਤੇ ਉਹ ਸਮਝਦਾ ਗੱਲ ਨੂੰ ਠੀਕ ਆ, ਜੇਕਰ ਥੋੜ੍ਹੇ ਦਿਨਾਂ ਦੇ ਵਿੱਚ ਨਾ ਉਹਨੇ ਸਾਡੀ ਗੱਲ ਨੂੰ ਮਨਜ਼ੂਰ ਕੀਤਾ, ਹਟਿਆ ਨਾ, ਤੇ ਉਸ ਤੋਂ ਬਾਅਦ ਫਿਰ ਆਪਣੀ ਸਾਰੀ ਸੰਗਤ ਦੇ ਨਾਲ ਅਸੀਂ ਉੱਥੇ ਧਰਨਾ ਲਾਵਾਂਗੇ, ਸ਼ਾਂਤਮਈ ਆਪਾਂ ਬੈਠਾਂਗੇ ਉੱਥੇ ਜਾ ਕੇ ਸਾਰੇ ਹੀ, ਤੇ ਉਹਨੂੰ ਬੰਨ੍ਹ ਲਾਉਣ ਨਹੀਂ ਦਿਆਂਗੇ। ਤੇ ਉਹ ਪ੍ਰਣ ਕਰ ਲਿਆ ਇਹਨਾਂ ਲੋਕਾਂ ਨੇ, ਜੇਕਰ ਸਾਡਾ ਧੱਕਾ ਕਰਦਾ, ਸਾਡੀਆਂ ਤੇ ਜਾਇਦਾਦਾਂ ਜਾਂਦੀਆਂ। ਇੱਥੇ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਰੱਖੀ ਸੀ, ਕਿਸ ਸੰਬੰਧ ਰੱਖੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦੀ ਉਹਨਾਂ ਸੱਜਣਾਂ